ਹੈਗਾ ਆੜ੍ਹਤੀਆਂ ਨਾਲ, ਵਪਾਰੀਆਂ ਨਾਲ ਜਿਹੜੀ ਮੀਟਿੰਗ ਕੀਤੀ ਗਈ, ਮੀਟਿੰਗ ਦੇ ਕਿਸ ਤਰ੍ਹਾਂ ਦਾ ਸਿੱਟਾ ਨਿਕਲਿਆ ਹੈ, ਕਿਸ ਤਰ੍ਹਾਂ ਦੀ ਜਿਹੜੀ ਮੁਸ਼ਕਲ ਆ ਰਹੀ ਹੈਗੀ ਜਿਹੜੇ ਉਹਨਾਂ ਨੇ ਜੱਗ
ਬੇਸਿਕਲੀ ਜੀ, ਅਸੀਂ ਅੱਜ ਤਾਂ ਇੱਕ ਕੋਆਰਡੀਨੇਸ਼ਨ ਮੀਟਿੰਗ ਹੀ ਸੀਗੀ, ਕਿਉਂਕਿ ਜਦੋਂ ਵੀ ਸੀਜ਼ਨ ਸ਼ੁਰੂ ਹੁੰਦਾ ਤਾਂ ਕੋਆਰਡੀਨੇਸ਼ਨ ਦੇ ਇਸ਼ੂਜ਼ ਹੁੰਦੇ ਆ। ਸਾਰਿਆਂ ਦੀ ਸਾਂਝ ਬਣਾ ਕੇ ਚੱਲਣਾ ਆਪਾਂ ਨੇ। So as head of the family ਮੇਰਾ ਕੰਮ ਹੈ ਵੀ ਮੈਂ ਸਾਰਿਆਂ ਨੂੰ ਇਕੱਠਾ ਕਰਕੇ ਤੇ ਇੱਕ ਟੀਮ ਵਰਕ ਦੀ ਤਰ੍ਹਾਂ ਅਸੀਂ ਕੰਮ ਕਰੀਏ। ਸੋ ਸਾਰਿਆਂ ਨੇ ਆਸ਼ਵਾਸਨ ਦਿੱਤਾ ਹੈ, ਬੜਾ ਵਧੀਆ ਮੀਟਿੰਗ ਹੋਈ ਸਾਡੀ ਤੇ ਸਾਰਿਆਂ ਨੇ ਇਹੀ ਕਿਹਾ ਵੀ ਅਸੀਂ ਐਜ਼ ਅ ਟੀਮ ਵਰਕ ਕਰਾਂਗੇ ਤੇ ਸਾਰੇ ਸਾਡੀਆਂ ਏਜੰਸੀਆਂ, ਆੜ੍ਹਤੀ ਐਸੋਸੀਏਸ਼ਨ, ਸ਼ੈਲਰ ਐਸੋਸੀਏਸ਼ਨ, ਟਰਾਂਸਪੋਰਟਰਸ, ਸਾਰੇ ਜਣੇ ਨਾਲ ਸੀਗੇ। ਸੋ ਅੱਛੀ ਮੀਟਿੰਗ ਹੋਈ ਜੀ, ਕੋਈ ਪ੍ਰੋਬਲਮ ਨਹੀਂ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਕਿਸਾਨਾਂ ਨੂੰ, ਕਿਉਂਕਿ ਆਮ ਵੇਖਣਾ ਵਿੱਚ ਮੰਡੀ ਦੇ ਵਿੱਚ ਜਿਹੜਾ ਗਿੱਲੀ ਝੋਨਾ ਆ ਜਾਂਦਾ ਹੈ, ਕਾਫੀ ਮੁਸ਼ਕਲ ਆਉਂਦੀ।
ਜੀ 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 ਸੋ ਮੈਂ ਇਹ ਦੱਸਣਾ ਚਾਹੁੰਦਾ ਜੀ ਸਾਰਿਆਂ ਨੂੰ ਕਿ ਗਿੱਲਾ ਝੋਨਾ ਜਿਹੜਾ ਨਾ ਤਾਂ ਅਸੀਂ ਪਰਚੇਜ਼ ਕਰਾਂਗੇ ਔਰ ਜਿਹੜਾ ਆੜ੍ਹਤੀਆ ਗਿੱਲਾ ਝੋਨਾ ਪਰਚੇਜ਼ ਕਰ ਰਿਹਾ ਹੈ, ਉਹਨੂੰ ਸ਼ੋਕਾਜ਼ ਪੁੱਛ ਨੂੰ ਦੇਣ ਦਾ ਮੈਂ ਅੱਜ ਕਿਹਾ ਹੈ ਇਹਨਾਂ ਨੂੰ ਤੇ ਅੱਗੇ ਨੂੰ ਵੀ we will take strict action ਜੇ ਕੋਈ ਵੀ ਗਿੱਲੇ ਝੋਨੇ ਨੂੰ ਪਰਚੇਜ਼ ਕਰ ਰਿਹਾ। ਅਹ ਇੱਕ ਵਾਰੀ ਇਹ ਇੱਥੇ ਮੰਡੀ 'ਚ ਆ ਜਾਂਦਾ, ਫਿਰ ਇਹ ਸਾਡੀ ਪ੍ਰੋਬਲਮ ਬਣ ਜਾਂਦੀ ਹੈ ਐਂਡ then it seems ਕਿ ਵੀ ਐਜ਼ if government ਉਹਨੂੰ ਪਰਚੇਜ਼ ਨਹੀਂ ਕਰ ਰਹੀ। ਸਾਡੀ ਇੰਟੈਂਸ਼ਨ ਹੈ ਕਿ ਅਸੀਂ ਸੌ ਪਰਸੈਂਟ ਝੋਨਾ ਪਰਚੇਜ਼ ਕਰਾਂਗੇ। ਸ਼ੈਲਰ ਐਸੋਸੀਏਸ਼ਨ ਸਾਡੇ ਨਾਲ ਹੈ, ਉਹ ਕਹਿੰਦੇ ਜੀ ਅਸੀਂ ਲੈ ਕੇ ਵੀ ਪੂਰਾ ਜਾਵਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਸਿਰਫ ਇਹ ਹੈ ਵੀ ਗਿੱਲਾ ਨਾ ਆਵੇ, ਬੈਡ ਕੁਆਲਿਟੀ ਦਾ ਝੋਨਾ ਨਾ ਆਵੇ।
ਆਹ ਪਿਛਲੇ ਸਾਲ ਦੇ ਵਿੱਚ ਲਿਫਟਿੰਗ ਦੀ ਕਾਫੀ ਪ੍ਰੋਬਲਮ ਆਈ ਸੀ, ਲਿਫਟਿੰਗ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਹੈ ਵੀ ਤਾਂ ਜੋ ਦੁਬਾਰੇ ਮੁਸ਼ਕਲ ਨਾ ਆਵੇ?
ਮੈਂ ਪਿਛਲੇ ਸਾਲ ਦਾ ਨਹੀਂ ਕਹਿ ਸਕਦਾ ਜੀ, ਇਸ ਵਾਰੀ ਮੈਨੂੰ ਸਾਰਿਆਂ ਨੇ ਆਸ਼ਵਾਸਨ ਦਿੱਤੇ ਨੇ ਕਿ ਵੀ ਸਾਰਾ ਕੰਮ ਵਧੀਆ ਸਮੂਥ ਹੋਏਗਾ। ਪ੍ਰੋਬਲਮਸ ਆਉਂਦੀਆਂ ਤੇ ਪ੍ਰੋਬਲਮਸ ਆਉਣਗੀਆਂ ਤਾਂ ਉਹਨਾਂ ਨੂੰ ਨਜਿੱਠਾਂਗੇ ਜੀ। Thank
ਜੀ ਚੇਅਰਮੈਨ ਸਾਹਿਬ, ਜਿਹੜੀ ਅੱਜ ਮੀਟਿੰਗ ਹੋਈ, ਡੀਸੀ ਸਾਹਿਬ ਨੇ ਆ ਕੇ ਮੀਟਿੰਗ ਲਿੱਤੀ ਸੀ, ਕਿਸ ਬਾਬਤ ਹੋਈ ਹੈ, ਕੀ ਕੁਝ ਕਹਿ ਕੇ ਗਏ, ਕੀ ਹਦਾਇਤਾਂ ਜਾਰੀ ਹੋਈਆਂ?
ਪਹਿਲਾਂ ਤਾਂ ਬਈ ਤੁਹਾਡਾ ਸਵਾਗਤ ਹੈ, ਤੁਸੀਂ ਅੱਜ ਕਮੇਟੀ ਆਏ ਹੋ ਔਰ ਡੀ ਸਾਹਿਬ ਨੇ ਅੱਜ ਸਪੈਸ਼ਲੀ ਮਲੋਟ ਦਾ ਰਾਉਂਡ ਲਾਇਆ ਗਿਆ, ਜਿਹੜਾ ਝੋਨੇ ਨੂੰ ਲੈ ਕੇ, ਖਰੀਦ ਨੂੰ ਲੈ ਕੇ ਜਿਹੜਾ ਸਪੈਸ਼ਲ ਜਿਹੜਾ ਫੋਕਸ ਆ, ਉਹ ਅੱਜ ਅ, ਸਾਰੇ ਇੰਸਪੈਕਟਰ ਸਾਹਿਬਾਨਾਂ ਨਾਲ ਔਰ ਟਰਾਂਸਪੋਰਟ ਜਿਹਦੇ ਕੋਲੇ ਠੇਕਾ ਉਹਨਾਂ ਨਾਲ ਮੀਟਿੰਗ ਕੀਤੀ ਹੈ, ਆੜ੍ਹਤੀਏ ਯੂਨੀਅਨ ਨਾਲ ਔਰ ਸਾਡੇ ਸ਼ੈਲਰ ਯੂਨੀਅਨ ਦੇ ਸਾਡੇ ਪ੍ਰਧਾਨ ਸਾਹਿਬ ਸੀਗੇ, ਉਹਨਾਂ ਨਾਲ ਮੀਟਿੰਗ ਕੀਤੀ ਹੈ ਤਾਂ ਕਿ ਅ, ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਨਾ ਆਵੇ ਜ਼ਿਮੀਂਦਾਰ ਨੂੰ। ਇੱਕ ਡੀ ਸਾਹਿਬ ਨੇ ਹਦਾਇਤ ਵੀ ਕੀਤੀ ਹੈ ਵੀ ਸੁੱਕਾ ਝੋਨਾ ਲੈ ਕੇ ਆਓ ਤਾਂ ਕਿ ਤੁਹਾਨੂੰ ਅ, ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਉਹ ਉਹ ਵਿਹਲਾ ਕਰਕੇ ਤੇ ਪੇਮੈਂਟਾਂ ਪਾ ਕੇ ਤੇ ਤੁਹਾਨੂੰ ਵਾਪਸ ਘਰਾਂ ਦੇ ਵਿੱਚ ਤੋਰੀਏ।
ਔਰ ਉਸ ਤੋਂ ਬਾਅਦ ਅ, ਅੱਜ ਬਕਾਇਦਾ ਡੀ ਸਾਹਿਬ ਨੇ ਆਪਦਾ ਸਾਰਾ ਪ੍ਰਸ਼ਾਸਨ ਲੈ ਕੇ ਨਾਲ ਇੱਕ ਰਾਉਂਡ ਵੀ ਲਾਇਆ ਮੰਡੀ ਦੇ ਵਿੱਚ ਔਰ ਕਈ ਥਾਈਂ ਸਾਨੂੰ ਢੇਰੀਆਂ ਪਾਈਆਂ ਗਈਆਂ ਜਿਹਦੇ ਚ ਜ਼ਿਆਦਾ ਮੋਇਸਚਰ ਸੀਗਾ, ਵੀਹ ਵੀਹ ਬਾਈ ਬਾਈ ਵੀ ਸੀਗਾ। ਤਾਂ ਉਹਦੇ ਲਈ ਅਸੀਂ ਅਹ, ਕਿਸਾਨਾਂ ਨੂੰ ਮੈਂ ਆਪ ਦੇ ਤੌਰ ਤੇ ਐਜ਼ ਅ ਚੇਅਰਮੈਨ we appeal ਕਰਦਾ, ਇੱਕ ਜ਼ਿਮੀਂਦਾਰ ਦਾ ਪੁੱਤ ਹੋਣ ਦੇ ਲਈ, ਵੀ ਆਪਾਂ ਛੇ ਮਹੀਨੇ ਫਸਲ ਨੂੰ ਪਾਲਦੇ ਆ ਤਾਂ ਵੱਢਣ ਲਈ ਉਹਨੂੰ ਇੱਕ ਦੋ ਦਿਨ ਕਾਹਲ ਨਾ ਕਰਿਆ ਕਰੋ। ਥੋੜੀ ਜਿਹੀ ਸੁੱਕੀ ਫਸਲ ਆਵੇ ਤਾਂ ਉਨੀ ਜਲਦੀ ਤੁਸੀਂ ਮੰਡੀ ਚੋਂ ਵਿਹਲੇ ਹੋ ਕੇ ਜਾਓਗੇ। ਅੱਜ ਬਕਾਇਦਾ ਅਸੀਂ ਦੇਖਿਆ ਵੀਹ ਵੀਹ ਬਾਈ ਬਾਈ ਮੋਇਸਚਰ ਢੇਰੀਆਂ ਦਾ ਸੀਗਾ ਪੱਖਾ ਲੱਗਣ ਤੋਂ ਬਾਅਦ, ਤਾਂ ਉਹਨੂੰ ਅਸੀਂ ਆੜ੍ਹਤੀਆਂ ਨੂੰ ਉਹਦਾ ਸ਼ੋਕੋਜ਼ ਨੋਟਿਸ ਵੀ ਕਮੇਟੀ ਵੱਲੋਂ ਕੱਢ ਰਹੇ ਹਾਂ, ਡੀ ਸਾਹਿਬ ਦੀ ਜੋ ਹਦਾਇਤ ਆ, ਔਰ ਅਪੀਲ ਵੀ ਕਰ ਰਹੇ ਹਾਂ ਸਾਰਿਆਂ ਨੂੰ ਵੀ ਸੁੱਕਾ ਝੋਨਾ ਹੀ ਮੰਡੀ ਦੇ ਵਿੱਚ ਆਵੇ।
ਤਾਂ ਇੱਕ ਚੇਅਰਮੈਨ ਸਾਹਿਬ, ਕਿਸਾਨ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਬਣਿਆ, ਬਾਹਰਲਾ ਝੋਨਾ ਹਰ ਵਾਰੀ ਮੰਡੀਆਂ 'ਚ ਜਾ ਕੇ ਵਿਕਦਾ ਹੈ, ਤਾਂ ਉਹਨਾਂ ਨੂੰ ਕੀ ਚੁਣੌਤੀ ਕਹੋਗੇ ਜਾਂ ਫਿਰ ਕੀ ਹਿਸਾਬ ਨਾਲ ਦੇਖੋਗੇ ਕਿ ਫਿਰ ਜੇ ਬਾਹਰਲਾ ਝੋਨਾ ਅ, ਮੰਡੀਆਂ ਦੇ ਵਿੱਚ ਫੜਿਆ ਜਾਂਦਾ ਤਾਂ?
ਅਹ ਉਹਦੇ ਲਈ ਵੀਰੇ ਸਖਤ ਹਦਾਇਤ ਆ ਕਮੇਟੀ ਵੱਲੋਂ ਵੀ, ਬਾਹਰਲਾ ਝੋਨਾ ਅਸੀਂ ਜ਼ੀਰੋ ਪਰਸੈਂਟ ਅਸੀਂ ਵਿਕਣ ਨਹੀਂ ਦੇਵਾਂਗੇ ਜਮਾਂ ਵੀ। ਅਹ ਬਾਕੀ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ। ਅੱਜ ਅਸੀਂ ਉਹ ਵੀ ਇੱਕ ਮੀਟਿੰਗ 'ਚ ਡਿਸਕਸ਼ਨ ਕੀਤੀ ਸੀਗੀ। ਪਹਿਲਾਂ ਯੂਪੀ ਤੋਂ ਉਧਰੋਂ ਨਾ ਬਹੁਤ ਝੋਨਾ ਆਉਂਦਾ ਸੀਗਾ, ਹੁਣ ਉਧਰ ਆਪਣੇ ਲੋਕਾਂ ਨੇ ਪਲਾਂਟ ਲਾ ਲਿਆ, ਉਧਰ ਸ਼ੈਲਰ ਲਾ ਲਿਆ, ਤਾਂ ਹੁਣ ਇੱਕਾ ਦੁੱਕਾ ਕੋਈ ਪੰਜ ਸੱਤ ਪਰਸੈਂਟ ਆਉਂਦਾ, ਪਰ ਅਸੀਂ ਕਮੇਟੀ ਵੱਲੋਂ ਪੂਰੇ ਪ੍ਰਬੰਧ ਕੀਤੇ ਹੋਏ ਆ। ਉਹਦਾ ਅਹ, ਜਿਹੜਾ ਝੋਨਾ ਸੀ ਜ਼ੀਰੋ, ਉਹਦੇ ਤੇ ਕੋਈ ਅਸੀਂ ਉਹ ਝੋਨਾ ਬਾਹਰਲਾ ਵਿਕਣ ਨਹੀਂ ਦੇਵਾਂਗੇ। ਸਾਡੀ ਫਸਟ ਪ੍ਰਾਇੋਰਟੀ ਆ ਜਿਹੜਾ ਸਾਡਾ ਲੋਕਲ ਜ਼ਿਮੀਂਦਾਰ ਆ, ਸਾਡਾ ਜਿਹੜਾ ਅਹ, ਇੱਥੋਂ ਦਾ ਜਿੰਨੀਆਂ ਮੰਡੀਆਂ, ਉਹ ਜਿਹੜੇ ਪਿੰਡ ਪੈਂਦੇ ਆ, ਉਹ ਜ਼ਿਮੀਂਦਾਰਾਂ ਦਾ ਝੋਨਾ ਸਭ ਤੋਂ ਪਹਿਲਾਂ ਅਸੀਂ ਉਹ ਚੱਕਾਂਗੇ।